ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ। ਤੇ ਮੇਰਾ ਨਾਮ ਹੈ ਕੁਲਜਿੰਦਰ ਸਿੰਘ ਤੇ ਜ਼ਿਲ੍ਹਾ ਹੈ ਆਪਣਾ ਕਪੂਰਥਲਾ ਤੇ ਸ਼ਹਿਰ ਹੈ ਆਪਣਾ ਫਗਵਾੜਾ। ਤੇ ਇੱਕ ਹੋਰ ਐਤਵਾਰ ਦੇ ਵਿੱਚ ਤੁਹਾਡਾ ਸਵਾਗਤ ਹੈ ਮੇਰੇ। ਵੈਸੇ ਮੈਂ ਜਿਹੜੀ ਟਰੈਵਲਿੰਗ ਕਰਦਾ ਆ, ਛੋਟੀ ਮੋਟੀ ਕਰਦਾ ਆ ਕਿ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਦਿਖਾਉਣੀਆਂ, ਤੇ ਉਹਨਾਂ ਵਿੱਚੋਂ ਹੀ ਅੱਜ ਇੱਕ ਆ। ਅੱਜ ਆਪਾਂ ਚੱਲਾਂਗੇ ਲੁਧਿਆਣੇ। ਤੇ ਪਹਿਲਾਂ ਆਪਣੇ ਬਜ਼ੁਰਗ ਜਾਂਦੇ ਹੁੰਦੇ ਸੀ ਲੁਧਿਆਣੇ, ਤੇ ਹੁਣ ਆਪਾਂ ਸਾਈਕਲ ਤੇ ਟਰਾਈ ਕਰਦੇ ਆਂ ਪਏ। ਵੈਸੇ ਮੈਂ ਹੋਰ ਜਗ੍ਹਾ ਤੇ ਟਰੈਵਲ ਕੀਤਾ ਹੋਇਆ ਆ, ਤੇ ਲੁਧਿਆਣੇ ਵਗੈਰਾ ਇੱਦਾਂ ਹੈ ਕਿ ਉਹ ਜੀਟੀ ਰੋਡ ਜਾਂਦੇ ਆ, ਵਧੀਆ ਸੜਕਾਂ ਜਾਂਦੀਆਂ ਆ, ਇਸ ਕਰਕੇ ਥੋੜ੍ਹਾ ਜਾਣਾ ਇੰਨਾ ਪਸੰਦ ਨਹੀਂ ਕਿਉਂਕਿ ਉਹ ਟਰੈਫਿਕ ਬਹੁਤ ਹੁੰਦਾ ਆ। ਪਰ ਉੱਥੇ ਇੱਕ ਇਹ agriculture University ਇੱਕ ਮੇਲਾ ਲੱਗਾ ਹੋਇਆ ਆ, ਤੇ ਅੱਜ ਆਪਾਂ ਉਹ ਮੇਲਾ ਦੇਖਾਂਗੇ ਤੇ ਆਪਾਂ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਹੁਣ ਮੈਂ ਪਿੰਡ ਤੋਂ ਬਾਹਰ ਨਿਕਲ ਆਇਆ ਤੇ ਇਸ ਟਾਈਮ ਟਾਈਮ ਹੋ ਚੁੱਕਿਆ ਆਪਣਾ ਜੀ ਛੇ ਵੱਜ ਕੇ ਗਿਆਰਾਂ ਮਿੰਟ, ਤੇ ਛੇ ਵਜੇ ਘਰੋਂ ਤੁਰਿਆ ਸੀ। ਮਾਰਦੇ ਹਾਂ ਪੈਂਡਲ। ਆ ਕਿਤੇ ਮਾਤਾ ਦੇ ਭਜਨ ਚੱਲਦੇ ਪਏ ਆ, ਤੇ ਅੱਜ ਐਤਵਾਰ ਹੈ, ਇਸ ਕਰਕੇ ਲੋਕ ਛੇਤੀ ਨਹੀਂ ਉੱਠਦੇ, ਜਨਤਾ ਆਰਾਮ ਨਾਲ ਉੱਠਣਗੇ ਹੌਲੀ ਹੌਲੀ, ਫਿਰ ਦੇਖਣੇ ਸ਼ੁਰੂ ਹੋਣੇ। ਤੇ ਹੁਣ ਆਪਾਂ ਚੱਲੇ ਆ ਫਗਵਾੜੇ ਨੂੰ, ਪਹਿਲਾਂ ਫਗਵਾੜਾ ਪਹੁੰਚਾਂਗੇ, ਉਹ ਤੋਂ ਅੱਗੇ ਫਿਰ ਗਰਾਇਆ ਫਿਲੌਰ, ਤੇ ਉਸ ਤੋਂ ਬਾਅਦ ਲਾਡੋਵਾਲ ਕੋਲੋਂ ਜਾ ਕੇ ਮੋੜ ਮੁੜਾਂਗੇ ਤੇ agriculture University ਨੂੰ ਰਾਹ ਪਾਵਾਂਗੇ। ਹੁਣ ਮੈਂ ਖੜਾ ਹਾਈਵੇ ਦੇ ਉੱਤੇ, ਇੱਥੇ ਇੱਕ ਉਹ ਤੇ ਬੋਰਡ ਲੱਗਾ ਹੋਇਆ ਆ ਜਿੱਥੇ ਫਗਵਾੜਾ, ਹੁਸ਼ਿਆਰਪੁਰ ਤੇ ਲੁਧਿਆਣੇ ਦੀ ਲਿਖੀ ਹੋਈ ਆ। ਲੁਧਿਆਣੇ ਤੋਂ ਇਕਤਾਲੀ ਕਿਲੋਮੀਟਰ ਦੱਸਦਾ ਆ, ਤੇ ਆਪਾਂ ਦਸ ਕੁ ਕਿਲੋਮੀਟਰ ਆ ਗਏ ਆ ਤੇ ਉਹੀ ਤਰਵੰਜਾ ਕੁ ਸੀ। ਹੁਣ ਆਪਾਂ ਚੱਲਦੇ ਆ। ਇਸ ਟਾਈਮ ਵਾਢੀਆਂ ਹੋਣ ਲੱਗ ਪਈਆਂ ਤੇ ਮੰਡੀ ਦੇ ਵਿੱਚ ਝੋਨਾ ਆਉਂਦਾ ਪਿਆ ਆ। ਤੇ ਇਹ ਗੱਲ ਦਿਮਾਗ ਦੇ ਵਿੱਚ ਤਾਂ ਆ ਗਈ ਕਿਉਂਕਿ ਇੱਥੇ ਮੰਡੀ ਦੇ ਕੋਲੋਂ ਦੀ ਆਪਾਂ ਲੰਘਣ ਦੇ ਆ ਫਗਵਾੜੇ। ਤੇ ਹੁਣ ਆਪਾਂ ਜਾਣਾ ਹੈ ਅੱਜ ਤਰਵੰਜਾ ਕਿਲੋਮੀਟਰ ਤੇ ਇੰਨਾ ਹੀ ਵਾਪਸ ਆਵਾਂਗੇ, ਯਾਨੀ ਕਿ ਸੌ ਪਲੱਸ। ਤੇ ਇਹ ਜਿਹੜੇ ਟਰੈਵਲ ਕਰ ਰਿਹਾ ਮੈਂ ਆਪਣੇ ਲਈ ਕਰ ਰਿਹਾ, ਸਿਰਫ ਤੇ ਸਿਰਫ ਮਾਈਸੈਲਫ ਲਈ, ਤੇ ਹੋਰ ਕੋਈ ਚੀਜ਼ ਨਹੀਂ ਗੀ। ਤੇ ਜਿਹੜੀਆਂ ਚੀਜ਼ਾਂ ਆਪਾਂ ਦੇਖੂੰਗਾ ਮੈਂ ਦਿਖਾ ਦੂੰਗਾ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਪਹਿਲਾਂ ਜਾ ਕੇ ਚਾਹ ਚੂਹ ਪੀਵਾਂਗੇ, ਫਿਰ ਅੱਗੇ ਸਫ਼ਰ ਸ਼ੁਰੂ ਕਰਾਂਗੇ।
ਹੁਣ ਟਾਈਮ ਹੋ ਚੁੱਕਿਆ ਜੀ ਸੱਤ ਵੱਜ ਕੇ ਪੱਚੀ ਮਿੰਟ ਤੇ ਲੁਧਿਆਣਾ ਇੱਥੋਂ ਬੱਤੀ ਕਿਲੋਮੀਟਰ। ਤੇ ਇਹ ਰਾਹ ਦੇ ਉੱਤੇ ਸਫ਼ਰ ਕਰਦੇ ਹੋਏ ਮੈਨੂੰ ਇੱਕ ਗੱਲ ਦਾ ਚੇਤਾ ਆ ਗਿਆ। ਇਹ ਜਦੋਂ ਆਪਾਂ ਗਦਰੀ ਬਾਬਿਆਂ ਦੀ ਪੜ੍ਹਦੇ ਹਾਂ ਜਾਂ ਕਰਤਾਰ ਸਿੰਘ ਸਰਾਭਾ ਬਾਰੇ ਪੜ੍ਹਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਕਿ ਉਹ ਇਹਨਾਂ ਰਾਹਾਂ ਉੱਤੇ ਸਫ਼ਰ ਕਰਦੇ ਰਹੇ ਤੇ ਇਹ ਚੀਜ਼ ਆਪਾਂ ਨੂੰ ਇੱਥੇ ਆਪਣੇ ਇਤਿਹਾਸ ਵਿੱਚ ਦੇਖਣ ਨੂੰ ਮਿਲ ਜਾਂਦੀ। ਤੇ ਇੱਕ ਜਿਹੜਾ ਲਾਡੋਵਾਲ ਦਾ ਰੇਲਵੇ ਸਟੇਸ਼ਨ ਆ, ਇੱਕ ਦੋ ਮੀਟਿੰਗਾਂ ਉਹਨਾਂ ਦੀ ਉੱਥੇ ਵੀ ਹੋਈਆਂ, ਉਹਦਾ ਵੀ ਜ਼ਿਕਰ ਆਪਾਂ ਨੂੰ ਇਹ ਸਰਦਾਰ ਅਜਮੇਰ ਸਿੰਘ ਦੀ ਕਿਤਾਬ ਦੇ ਵਿੱਚ ਮਿਲ ਜਾਂਦਾ ਆ। ਤੇ ਕਿਤਾਬ ਦਾ ਨਾਮ ਆ ਤੂਫਾਨਾਂ ਦਾ ਸ਼ਾਹਸਵਾਰ। ਤੇ ਜਦੋਂ ਆਪਾਂ ਉਹਨੂੰ ਪੜਾਂਗੇ ਤੇ ਆਪਣਾ ਨਜ਼ਰੀਆ ਚੇਂਜ ਹੋ ਜਾਊਗਾ, ਇਹ ਗਰੰਟੀ ਆ। ਤੇ ਚਲੋ ਹੁਣ ਚੱਲਦੇ ਹਾਂ ਅੱਗੇ ਨੂੰ।
ਹੁਣ ਇਸ ਟਾਈਮ ਆਪਣੇ ਸਾਹਮਣੇ ਆ ਆਕਾਸ਼ਵਾਣੀ ਦਾ ਆਲ ਇੰਡੀਆ ਰੇਡੀਓ ਸਟੇਸ਼ਨ ਦਾ ਦਫ਼ਤਰ, ਅਤੇ ਅਚਾਨਕ ਹੀ ਮੇਰੀ ਨਜ਼ਰੀਂ ਪੈ ਗਿਆ। ਅਤੇ ਇੱਕ ਟਾਈਮ 'ਤੇ ਰੇਡੀਓ ਅਸੀਂ ਵੀ ਬਹੁਤ ਸੁਣਿਆ ਹੈ ਅਤੇ ਆਪਣੇ ਬਜ਼ੁਰਗ ਵੀ ਬਹੁਤ ਸੁਣਦੇ ਰਹੇ ਆ। ਹੁਣ ਥੋੜ੍ਹਾ ਘਟੇ ਆ, ਪਰ ਹਜੇ ਵੀ ਕਾਫੀ ਲੋਕ ਰੇਡੀਓ ਸੁਣਦੇ ਆ। ਇਹ ਗੱਲ ਮੇਰੇ ਧਿਆਨ ਦੇ ਵਿੱਚ ਆ ਗਈ। ਅਤੇ ਚਲੋ ਹੁਣ ਚੱਲਦੇ ਹਾਂ ਅੱਗੇ ਨੂੰ।
ਇੱਕ ਜਿਹੜੀ ਚੀਜ਼ ਮੈਂ ਸਾਈਕਲਿੰਗ ਦੇ ਦੌਰਾਨ ਸਿੱਖੀ ਆ ਕਿ ਜੇ ਆਪਾਂ ਨੂੰ ਮੰਨ ਲਓ ਭੁੱਖ ਨਹੀਂ ਲੱਗਦੀ, ਇੱਦਾਂ ਹੁੰਦਾ ਕਿ ਕਦੇ ਕਦੇ ਆਪਾਂ ਨੂੰ ਭੁੱਖ ਨਹੀਂ ਲੱਗਦੀ, ਪਹਿਲਾਂ ਮੇਰੇ ਨਾਲ ਵੀ ਇਹ ਦਿੱਕਤ ਸੀ, ਫਿਰ ਦਵਾਈਆਂ ਨੂੰ ਛੱਡ ਕੇ ਸਾਈਕਲਿੰਗ ਕਰੋ, ਕਿਉਂਕਿ ਜਦੋਂ ਆਪਾਂ ਸਾਈਕਲਿੰਗ ਬਹੁਤ ਕਰਦੇ ਆ ਤੇ ਫਿਰ ਅੰਦਰੋਂ ਇੱਦਾਂ ਖੋਜ ਹੀ ਪੈਣ ਲੱਗ ਪੈਂਦੀ ਆ, ਭੁੱਖ ਲੱਗਦੀ ਆਪਾਂ ਨੂੰ ਵਾਰ-ਵਾਰ ਤੇ ਚੀਜ਼ਾਂ ਹਜਮ ਵੀ ਹੋ ਜਾਂਦੀਆਂ ਆ। ਤੇ ਹੁਣ ਲੁਧਿਆਣਾ ਹੈ ਇੱਥੋਂ ਪੱਚੀ ਕਿਲੋਮੀਟਰ ਤੇ ਟਾਈਮ ਹੋ ਚੁੱਕਿਆ ਜੀ ਆਪਣਾ ਅੱਠ ਵੱਜ ਕੇ ਛੇ ਮਿੰਟ ਤੇ ਆ ਪਿੱਛੇ ਆਪਣੇ ਰੋਡ ਆ, ਹੁਣ ਆਪਾਂ ਚੱਲਦੇ ਆ, ਮੇਲਾ ਵੀ ਦੇਖਣਾ। ਚਲੋ ਫਿਰ। ਆ ਸਾਹਮਣੇ ਆਪਣੇ ਫਰੇਮ ਦੇ ਵਿੱਚ ਇੱਕ ਪੰਜਾਬੀ ਵੈਸ਼ਨੋ ਢਾਬਾ ਆ ਤੇ ਇਹਨੂੰ ਅਸੀਂ ਛੋਟੇ ਹੁੰਦੇ ਤੋਂ ਹੀ ਦੇਖ ਰਹੇ ਆ। ਤੇ ਜਿਵੇਂ ਉੱਥੇ ਭਗਤ ਸਿੰਘ ਜੀ ਦੀ ਮੂਰਤੀ ਲਾਈ ਹੋਈ ਆ, ਨਾਲ ਇੱਕ ਬਾਜ ਆ, ਇੱਕ ਛੋਟਾ ਬਾਜ ਆ, ਇੱਕ ਪਹਿਲਵਾਨ ਦੀ ਲਾਈ, ਇੱਕ ਜਹਾਜ਼ ਹੈ, ਬੀਬੀ ਮਾਈ ਭਾਗੋ ਜੀ ਤੇ ਹੋਰ ਇੱਕ ਦੋ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀਆਂ। ਅਸੀਂ ਲੰਘਦੇ ਵੜਦੇ ਬੱਸਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਇਹ ਚੀਜ਼ ਨੂੰ ਹਮੇਸ਼ਾ ਨੋਟਿਸ ਕਰਦੇ ਹੁੰਦੇ ਸੀ ਤੇ ਇੱਕ ਵੱਖਰੀ ਚੀਜ਼ ਆ।
ਇੱਧਰੋਂ ਦੀ ਘੁੰਮ ਕੇ ਆਇਆ ਹੁਣ ਪੁਲ ਦੇ ਉੱਤੇ ਦੀ, ਹੁਣ ਇੱਧਰ ਨੂੰ ਜਾਣਾ ਆਪਾਂ। ਹੁਣ ਇੱਥੋਂ ਆਪਣਾ ਬਾਕੀ ਆ ਜੀ ਅਠਾਰਾਂ ਕਿਲੋਮੀਟਰ, ਤੇ ਇਹ ਪੁਲ ਪਾਰ ਕਰਨ ਤੋਂ ਚੜ੍ਹਾਈ ਚੜ੍ਹ ਕੇ ਤੇ ਫੇਰ ਥੱਲੇ ਨੂੰ ਆਇਆ, ਤੇ ਹੁਣ ਢਲਾਣ ਆ, ਸਾਈਕਲ ਭੱਜਦਾ ਆ। ਇਹਦਾ ਪਹਿਲਾਂ ਆਪਾਂ ਮੁੱਲ ਉਤਾਰ ਚੁੱਕੇ ਆ ਜ਼ੋਰ ਮਾਰ ਕੇ, ਤੇ ਹੁਣ ਉਹਦਾ ਲਾਹਾ ਚੱਕਣ ਦੇ ਆ। ਤੇ ਹੁਣ ਆਪਾਂ ਪਹੁੰਚਦੇ ਆ ਮੇਲੇ ਤੇ, ਪਹਿਲਾਂ ਉੱਥੇ ਮੇਲਾ ਦੇਖਾਂਗੇ ਤੇ ਉੱਥੇ ਦੇਖਦੇ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ। ਚਲੋ ਫਿਰ। ਤੇ ਇਸ ਟਾਈਮ ਆਪਾਂ ਬੰਗਾ ਕਲਾਂ ਰੋਡ ਤੇ, ਤੇ ਬੰਗਾ ਕਲਾਂ ਆ ਇੱਥੋਂ ਛੇ ਕਿਲੋਮੀਟਰ, ਤੇ ਆਪਾਂ ਪੁਲ ਪਾਰ ਕਰਕੇ ਆ ਗਏ ਸੀ ਤੇ ਬੋਰਡ ਦਿਖਾਉਣ ਲਈ ਰੁਕਿਆ ਸੀ। ਚਲੋ ਚੱਲਦੇ ਹਾਂ। ਆਹ ਰੋਡ ਦੇ ਉੱਤੇ ਆ ਫੁੱਲ ਬੀਜੇ ਆ ਸਾਈਡ ਤੇ ਡਿਵਾਈਡਰ ਤੇ, ਉਹ ਬੜੇ ਸੋਹਣੇ ਲੱਗਦੇ ਪਏ, ਪੀਲੇ ਰੰਗ ਦੇ ਆ। ਤੇ ਕਹਿੰਦਾ ਸੜਕਾਂ ਦੇ ਫੁੱਲਾਂ ਤੋਂ ਸਭ ਦੂਰ ਹੋਈ ਜਾਂਦੇ, ਬੰਦਾ ਪੁੱਛੇ ਕਿ ਇਹਨਾਂ ਚੋਂ ਮਹਿਕ ਨਹੀਂ ਆਉਂਦੀ। ਪੁੱਛਾਂਗੇ ਕੋਈ ਮਿਲਿਆ ਤਾਂ। ਚਲੋ ਹੁਣ ਚੱਲਦੇ ਹਾਂ। ਇਹ ਵਾਲੀ ਡਾਕੂਮੈਂਟਰੀ ਵੀਡੀਓਜ਼ ਦਾ ਤੇ ਤਾਂ ਇੱਕ ਗੱਲ ਦੱਸਦਾ, ਹੁਣ ਅਜੇ ਨਾ ਮੈਂ ਪਿੱਛੇ ਥੋੜੀ ਦੂਰ ਤੇ ਪੰਜ ਕਿਲੋਮੀਟਰ ਦੂਰ ਮੈਂ ਚਾਹ ਪੀਣ ਲੱਗਾ ਇੱਕ ਜਗ੍ਹਾ ਤੇ ਉੱਤੇ, ਤੇ ਇੱਕ ਆਂਟੀ ਤੇ ਇੱਕ ਮੁੰਡਾ ਹੋਣਾ ਆ ਸਤਾਰਾਂ ਅਠਾਰਾਂ ਸਾਲਾਂ ਦਾ, ਉਹ ਤੇ ਉਹ ਮੁੰਡਾ ਚਲਾਉਂਦੇ ਔਰ ਢਾਬਾ ਜਿਹਾ ਟਪਰੀ ਜਿਹੀ ਚਲਾਉਂਦੇ ਹੈ ਨਾ, ਤੇ ਉਹ ਪੰਜਾਬੀ ਇੰਨੇ ਮਲਾਪੜੇ, ਤੇ ਮੈਂ ਉਹਨਾਂ ਤੋਂ ਬੈਠਾ ਰਿਹਾ, ਚਾਹ ਪੀਤੀ ਤੇ ਕਾਫੀ ਟਾਈਮ ਮੈਂ ਗੱਲਾਂ ਮਾਰਦਾ ਰਿਹਾ, ਤੇ ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਬੰਦੇ ਉਹ ਰੀਅਲ ਆ। ਤੇ ਉੱਥੇ ਮੇਰਾ ਇੱਦਾਂ ਹੈ ਕਿ ਕੈਮਰਾ ਖੋਲ੍ਹਣ ਦੀ ਮੇਰੀ ਹਿੰਮਤ ਤੱਕ ਨਹੀਂ ਪਈ, ਕਿਉਂਕਿ ਉਹ ਆਪਾਂ ਇੱਦਾਂ ਦੀ ਚੀਜ਼ਾਂ ਰਿਕਾਰਡ ਕਰਾਂਗੇ ਤੇ ਉਹ ਅਸਲੀਅਤ ਨਹੀਂ ਨਿਕਲਣੀ। ਤਾਂ ਕਰਕੇ ਮੈਂ ਉੱਥੇ ਬੈਠਾ ਤਾਂ ਟਾਈਮ ਸਪੈਂਡ ਕੀਤਾ ਅੱਧਾ ਘੰਟਾ, ਤੇ ਹੁਣ ਤੁਰਿਆ ਫਿਰ ਚਾਹ ਪੀ ਕੇ, ਤੇ ਵਧੀਆ ਲੱਗਾ। ਆਹ ਦੇਖੀਏ ਆ ਫੁੱਲ, ਇਹਨਾਂ ਦਾ ਪਤਾ ਨਹੀਂ ਕੀ ਜੀ ਕਿਹੜੇ ਕਾਹਦੇ ਫੁੱਲ ਆ, ਪਰ ਬੜੇ ਸੋਹਣੇ ਲੱਗਦੇ ਪਏ ਨੀਲੇ ਜਿਹੇ। ਆ ਬੀਜੀ ਹੋਈ ਆ ਕਪਾਹ। ਆ ਕਪਾਹ ਦਾ ਫੁੱਲ ਆ।
ਤੇ ਇਸ ਟਾਈਮ ਖੜੇ ਹਾਂ ਆਪਾਂ agriculture University ਲੁਧਿਆਣਾ ਦੇ ਵਿੱਚ ਆ, ਉਹਨਾਂ ਦਾ ਕੈਂਪਸ ਆ ਤੇ ਇੱਥੇ ਆਪਾਂ ਨੂੰ ਅਲੱਗ-ਅਲੱਗ ਕਿਸਮਾਂ ਦੀਆਂ ਫਸਲਾਂ ਵਗੈਰਾ ਦੀ ਜਾਣਕਾਰੀ ਤੇ ਸਾਰਾ ਕੁਝ ਮਿਲ ਜਾਂਦਾ।
ਹੁਣ ਆਪਾਂ ਖੜ੍ਹੇ ਹਾਂ ਜੀ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੇਲਾ ਗਰਾਊਂਡ ਵਿੱਚ। ਇਹਦੇ ਵਿੱਚ ਆਪਾਂ ਨੂੰ ਬਹੁਤ ਤਰ੍ਹਾਂ ਦੇ ਆਰਟਿਸਟ ਅਤੇ ਬਹੁਤ ਸਾਰੀਆਂ ਆਰਟ ਵਾਲੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਅਤੇ ਅਲੱਗ-ਅਲੱਗ ਤਰ੍ਹਾਂ ਦੇ ਸਟੋਲ ਲੱਗੇ ਹੋਏ ਆ, ਅਲੱਗ-ਅਲੱਗ ਚੀਜ਼ਾਂ ਦੀ ਕਲਾਕਾਰੀਆਂ ਆ, ਅਲੱਗ-ਅਲੱਗ ਐਸੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਜੋ ਆਪਾਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਨਹੀਂ ਦੇਖਦੇ, ਜਿਵੇਂ ਕਿ ਆਪਾਂ ਪੋਰਟਰੇਟ ਡਰੋ ਕਰਦਾ ਹੋਇਆ ਇੱਕ ਬਾਈ ਨੂੰ ਦੇਖ ਸਕਦੇ ਹਾਂ। ਇਹ ਸਟੋਲ ਦੇ ਉੱਤੇ ਪਏ ਹੋਏ ਆਪਣੇ ਚਿੜੀਆਂ ਦੇ ਨਕਲੀ ਆਲ੍ਹਣੇ, ਜਿਹੜੇ ਹੈਂਡਮੇਡ ਬਣਾਏ ਹੁੰਦੇ ਇਨਸਾਨਾਂ ਨੇ, ਪਰ ਮੈਂ ਇਹਨਾਂ ਵਿੱਚ ਕੋਈ ਚਿੜੀਆਂ ਰਹਿੰਦੀਆਂ ਹਜੇ ਤੱਕ ਦੇਖੀਆਂ ਨਹੀਂ ਆ। ਅਤੇ ਇਹ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਇਸ ਮੇਲੇ ਵਿੱਚ ਦੇਖਣ ਨੂੰ ਮਿਲ ਗਈਆਂ।
ਬਿਊਟੀਫੁਲ ਸਟਾਲ ਲੱਗੇ ਆ ਤੇ ਬਿਊਟੀਫੁਲ ਇੱਥੇ ਬਹੁਤ ਸਾਰੇ ਆਰਟਿਸਟ ਆ।
ਇਹ ਮੇਲੇ ਦੀ ਖੂਬਸੂਰਤੀ ਆ ਕਿ ਇੱਥੇ ਆਪਾਂ ਨੂੰ ਇਕੱਲੇ ਪੰਜਾਬ ਦੇ ਹੀ ਨਹੀਂ, ਹੋਰ ਵੀ ਸਟੇਟਾਂ ਦੇ ਬਹੁਤ ਸਾਰੇ ਆਰਟਿਸਟ ਦੇਖਣ ਨੂੰ ਮਿਲਦੇ।
ਮੇਲੇ ਤੇ ਗੇੜਾ ਦੇ ਆਇਆ, ਦੇਖ ਲਈਆਂ ਚੀਜ਼ਾਂ ਵਿੱਚ ਕਾਫੀ ਵਧੀਆ ਆਰਟਿਸਟ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਆ ਤੇ ਬਹੁਤ ਅਨੋਖੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ। ਹੁਣ ਆਪਾਂ ਚੱਲਦੇ ਆਂ ਪਾਰਕਿੰਗ ਵੱਲ ਨੂੰ, ਤੁਰਿਆ ਜਾ ਰਹੇ ਹਾਂ। ਸਾਈਕਲ ਉੱਥੋਂ ਚੱਕੂੰਗਾ ਤੇ ਪਹਿਲਾਂ ਕੁਝ ਖਾਊਂਗਾ, ਭੁੱਖ ਲੱਗੀ ਆ, ਰੋਟੀ ਰੂਟੀ ਦੇਖਦਾ ਕਿਤੇ ਇੰਤਜ਼ਾਮ ਹੁੰਦਾ ਤੇ ਉਸ ਤੋਂ ਬਾਅਦ ਚੱਲਦੇ ਹਾਂ। ਹੁਣ ਅੱਧਾ ਆਪਾਂ ਸਫ਼ਰ ਕਰ ਚੁੱਕੇ ਆ ਤੇ ਅੱਧਾ ਬਾਕੀ ਆ ਤੇ ਸ਼ਾਮ ਨੂੰ ਘਰੇ ਆ ਤੁਰਦੇ ਹਾਂ।
ਇਹ ਨਾਲਿਆਂ ਦੇ ਕਿਲੋਮੀਟਰ ਫ- ਹਟਵੀਂ ਆ ਉਹ ਫੈਕਟਰੀ, ਕਿਲੋਮੀਟਰ ਹਟਵੀਂ ਆ ਦੇ।
ਗੱਡੀ ਸਾਫ਼ ਰੱਖੀ ਵੀਰੇ। ਹੁਣ ਮੈਂ ਵੀ ਸਾਲ ਹੋ ਗਿਆ ਮੇਰੇ ਕੋਲ, ਵਧੀਆ ਚੱਲੀ ਆ।
ਮਿਹਰਬਾਨੀ। ਉੱਥੇ ਮੇਲੇ ਤੋਂ ਨਿਕਲਣ ਤੋਂ ਬਾਅਦ, ਯਾਨੀ ਕਿ ਯੂਨੀਵਰਸਿਟੀ ਤੋਂ ਜਦੋਂ ਮੈਂ ਨਿਕਲਿਆ ਤੇ ਉਦੋਂ ਭੁੱਖ ਬਹੁਤ ਲੱਗੀ ਸੀ। ਰੋਟੀ ਤਾਂ ਆਪਾਂ ਮਾਈਕ ਦੀ ਦਿੱਕਤ ਆ, ਉਦੋਂ ਰੋਟੀ ਤਾਂ ਆਪਾਂ ਨੂੰ ਮਿਲੀ ਨਹੀਂ, ਪਰ ਕੜੀ ਚੌਲ ਮਿਲੇ ਸੀ, ਬਹੁਤ ਵਧੀਆ ਸੀ। ਉਹ ਖਾ ਕੇ ਆਪਾਂ ਡੰਗ ਸਾਰਿਆ ਆ ਤੇ ਹੁਣ ਚੱਲਦੇ ਅੱਗੇ ਨੂੰ। ਬੈਟਰੀ ਇਸ ਟਾਈਮ ਆਪਣੀ ਰਹਿ ਚੁੱਕੀ ਹੈ ਜੀ ਉਨੱਤੀ ਪਰਸੈਂਟ, ਤੇ ਪਰ ਆਪਣੇ ਤੋਂ ਪਾਵਰ ਬੈਂਕ ਹੈਗੀ ਆ, ਮੈਂ ਬੋਟ ਦੀ ਲਈ ਸੀ ਨੌ ਸੌ ਰੁਪਏ ਦੀ, ਪਤਾ ਨਹੀਂ ਹਜ਼ਾਰ ਰੁਪਏ ਦੀ, ਦਸ ਹਜ਼ਾਰ ਐਮ ਐਚ ਆ। ਤੇ ਬੈਟਰੀ ਤੇ ਕੋਈ ਚੱਕਰ ਨਹੀਂ ਆਪਣੇ ਤੋਂ, ਚਾਰਜ ਆ ਫੁੱਲ। ਜਿਹੜਾ ਕੰਮ ਬੰਦਾ ਕਰਦਾ ਰਹਿੰਦਾ ਉਹਦਾ ਥੋੜ੍ਹਾ ਥੋੜ੍ਹਾ ਆਈਡੀਆ ਹੋਣਾ ਸ਼ੁਰੂ ਹੋ ਜਾਂਦਾ ਆ। ਜਿਵੇਂ ਆਹ ਬੋਰਡ ਆ, ਹੁਣ ਇਹਦਾ ਇਹ ਇਹ ਆ ਕਿ ਅੱਗੋਂ ਜਾ ਕੇ ਇੱਦਾਂ ਕੱਟ ਜਿਹਾ ਮੁੜਨਾ ਆ, ਤੇ ਤਾਂ ਕਰਕੇ ਇਹ ਸਾਈਨ ਆਪਾਂ ਨੂੰ ਦਿੱਤਾ ਹੋਇਆ ਤੇ ਇਹਦਾ ਆਪਾਂ ਨੂੰ ਆਈਡੀਆ ਹੋ ਗਿਆ। ਤੇ ਵੈਸੇ ਆਪਾਂ ਜਦੋਂ ਘਰੋਂ ਨਹੀਂ ਨਿਕਲਦੇ ਆਪਾਂ ਨੂੰ ਪਤਾ ਨਹੀਂ ਹੁੰਦਾ, ਫਿਰ ਇਸ ਹਿਸਾਬ ਨਾਲ ਜਿਹੜਾ ਬੰਦਾ ਜਿਹੜੀ ਚੀਜ਼ ਕਰਦਾ ਤੇ ਉਹਦਾ ਨੂੰ ਆਈਡੀਆ ਹੋ ਜਾਂਦਾ। ਤੇ ਆ ਇੱਥੇ ਇੱਕ ਬਾਂਸ ਆ ਤੇ ਆ ਪਪੂਲਰ ਬੀਜੇ ਹੋਏ ਉੱਥੇ, ਤੇ ਦੋ ਤਿਤਲੀਆਂ ਘੁੰਮਦੀਆਂ ਪਈਆਂ। ਇਹਦਾ ਨਹੀਂ ਪਤਾ ਇਹ ਕੀ ਚੀਜ਼ ਹੈ, ਪਤਾ ਹੋਇਆ ਤਾਂ ਦੱਸਿਓ। ਹੁਣ ਸੜਕ ਦੇ ਕਿਨਾਰੇ ਬੈਠਾ ਤੇ ਇੱਕ ਗੱਲ ਦਿਮਾਗ 'ਚ ਆ ਗਈ ਕਿ ਜਦੋਂ ਆਪਾਂ ਸੜਕਾਂ ਦੇ ਉੱਤੇ ਨਿਕਲਦੇ ਹਾਂ ਫਿਰ ਆਪਾਂ ਨੂੰ ਚੰਗੀਆਂ ਮਾੜੀਆਂ ਦੋਵੇਂ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਤੇ ਦੋਵੇਂ ਪੱਖ ਆਪਣੇ ਸਾਹਮਣੇ ਹੁੰਦੇ ਆ। ਤੇ ਇੱਕ ਜਿਹੜੀ ਮਾੜੀ ਚੀਜ਼ ਮੈਨੂੰ ਨਜ਼ਰ ਆਈ ਆ, ਜਿਹੜੀ ਮੈਨੂੰ ਬਾਰ-ਬਾਰ ਚੁੱਭਦੀ ਆ, ਉਹ ਇੱਕ ਟ੍ਰੈਂਡ ਜਿਹਾ ਚੱਲਿਆ ਹੋਇਆ ਆ ਕਿ ਜਦੋਂ ਗੱਡੀ ਦੇ ਵਿੱਚ ਕੋਈ ਬੰਦੇ ਜਾਂਦੇ ਹੁੰਦੇ ਆ ਤੇ ਸ਼ਾਮ ਨੂੰ ਬੀਅਰ ਵਗੈਰਾ ਪੀਣ ਲੱਗ ਪੈਂਦੇ ਜਾਂ ਇੱਦਾਂ ਦੀ ਹੋਰ ਚੀਜ਼ਾਂ ਪੀਣ ਲੱਗ ਪੈਂਦੇ ਆ ਕੱਚ ਵਾਲੀਆਂ ਬੋਤਲਾਂ ਵਿੱਚ, ਤੇ ਫਿਰ ਉਹ ਇੱਕ ਟ੍ਰੈਂਡ ਜਿਹੇ ਦੇ ਤੌਰ ਦੇ ਉੱਤੇ ਸੜਕਾਂ ਦੇ ਕਿਨਾਰੇ ਭੰਨ ਕੇ ਚਲੇ ਜਾਂਦੇ ਆ, ਇੱਦਾਂ ਗੱਡੀ 'ਚੋਂ ਬਾਹਰ ਇੱਦਾਂ ਹੀ ਸੁੱਟ ਦਿੰਦੇ ਆ ਤੇ ਉਹ ਟੁੱਟ ਜਾਂਦੀ ਆ। ਇਹ ਚੀਜ਼ ਮੈਨੂੰ ਕਈ ਜਗ੍ਹਾ 'ਤੇ ਦੇਖਣ ਨੂੰ ਮਿਲੀ ਤੇ ਇਹ ਚੀਜ਼ ਮੈਨੂੰ ਬੜੀ ਮਾੜੀ ਲੱਗੀ, ਕਿਉਂਕਿ ਇਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਇਹਦੇ ਨਾਲ ਦੂਸਰਿਆਂ ਨੂੰ ਬਹੁਤ ਦਿੱਕਤ ਹੁੰਦੀ ਆ। ਜਿਵੇਂ ਹੁਣ ਆਪਾਂ ਸਾਈਕਲ ਚਲਾਉਂਦੇ ਹਾਂ ਤੇ ਕਿਤੇ ਸਾਈਕਲ ਪੈਂਚਰ ਹੋ ਜਾਂਦਾ ਜਾਂ ਹੋਰ ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਫੇਸ ਕਰਨੀਆਂ ਪੈਂਦੀਆਂ ਆ। ਤੇ ਜੇ ਕੋਈ ਇੱਦਾਂ ਕਰਦਾ ਹੈ ਤਾਂ ਪਲੀਜ਼ ਨਾ ਹੀ ਕਰੋ, ਚੰਗੀ ਗੱਲ ਆ। ਪਰ ਇਹ ਗੱਲ ਮੈਨੂੰ ਜਿਹੜੇ ਦੋ ਪੱਖ ਹੁੰਦੇ ਉਹਨਾਂ 'ਚੋਂ ਮਾੜੀ ਚੀਜ਼ ਇਹ ਇੱਕ ਨਜ਼ਰ ਆਈ ਸੜਕਾਂ ਦੇ ਉੱਤੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਇਹ ਡਾਕੂਮੈਂਟਰੀ ਆ ਤੇ ਕੁਝ ਚੀਜ਼ਾਂ ਦੱਸਣ ਦਾ ਮੇਰਾ ਫਰਜ਼ ਬਣਦਾ ਆ। ਪਹਿਲੀ ਚੀਜ਼ ਇਹ ਕਿ ਵੀਡੀਓ ਦੇ ਚੱਕਰ ਦੇ ਵਿੱਚ
ਕਿ ਵੀਡੀਓ ਦੇ ਚੱਕਰ ਦੇ ਵਿੱਚ ਕਦੇ ਵੀ ਉਹਦਾ ਟ੍ਰੈਫਿਕ ਦਾ ਵਸਾਹ ਨਾ ਖਾਓ। ਹਾਂ, ਕਿ ਟ੍ਰੈਫਿਕ ਤੋਂ ਆਪਾਂ ਹਮੇਸ਼ਾ ਬਚ ਕੇ ਰਹਿਣਾ ਆ। ਤੇ ਵੀਡੀਓ ਵੀਡੀਓ ਦਾ ਕੀ, ਵੀਡੀਓ ਤਾਂ ਫਿਰ ਵੀ ਕਦੇ ਬਣਦੀਆਂ ਰਹਿੰਦੀਆਂ ਆ ਤੇ ਬੰਦਾ ਬਣਾਉਂਦਾ ਹੀ ਰਹਿੰਦਾ ਆ। ਟ੍ਰੈਫਿਕ ਤੋਂ ਹਮੇਸ਼ਾ ਬਚੋ, ਕਿਉਂਕਿ ਇੰਡੀਆ ਦਾ ਟ੍ਰੈਫਿਕ ਇੱਦਾਂ ਦਾ ਹੈ ਕਿ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਆ। ਇਹ ਇੱਧਰੋਂ ਕੁਝ ਹੋ ਗਿਆ ਤੇ ਉੱਧਰੋਂ ਕੁਝ ਹੋ ਗਿਆ। ਸਾਰੇ ਬੰਦੇ ਆਪਣੇ ਹਿਸਾਬ ਨਾਲ ਦੇਖਦੇ ਆ, ਰੂਲ ਵਗੈਰਾ ਤੇ ਇੱਥੇ ਕੋਈ ਫੋਲੋ ਕਰਦਾ ਹੀ ਨਹੀਂਗਾ।
ਗਰਾਇਆ ਟੋਕਿਆ ਮਸ਼ੀਨਾਂ ਲਈ ਜਾਣਿਆ ਜਾਂਦਾ ਤੇ ਉਹਨਾਂ ਵਿੱਚੋਂ ਇੱਕ ਆ ਇਹ। ਅੱਗੇ ਸਾਗ ਕੱਟਣ ਵਾਲੇ ਪਏ ਆ ਤੇ ਪਿੱਛੇ ਆ ਦੂਜੇ ਪੱਠੇ ਕਤਰਨ ਵਾਲੇ।
ਐਲ ਪੀ ਯੂ ਦੇ ਬਣੇ ਹੋਏ ਪੋਸਟਰ ਆਪਾਂ ਨੂੰ ਦੱਸਦੇ ਪਏ ਆ ਕਿ ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਫਗਵਾੜੇ ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ।
ਇਸ ਟਾਈਮ ਆ ਪਿੰਡ ਵਾਲੀ ਰੋਡ ਦੇ ਉੱਤੇ ਤੇ ਹੁਣ ਟਾਈਮ ਪੰਜ ਵਜਣ ਚ ਪੰਜ ਮਿੰਟ ਘੱਟ ਆ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆ ਦਿਨ ਸੋਮਵਾਰ ਤੇ ਤਰੀਕ ਆ ਤੇਰਾਂ ਅਕਤੂਬਰ, ਤੇਰਾਂ ਹੀ ਆ ਨਾ?
ਤੇਰਾਂ ਹੀ।
ਤੇਰਾਂ। ਤੇ ਆਪਣੇ ਉਹ ਵਾਲਾ ਕੱਲ ਵਾਲਾ ਸਫ਼ਰ ਆਪਾਂ ਪੂਰਾ ਕੀਤਾ ਤੇ ਇਹ ਵਾਲੀ ਮੈਂ ਕਿਤਾਬ ਲੈ ਕੇ ਆਇਆ ਸੀ, ਕੋਈ ਚਾਈਨੀਜ਼ ਰਾਈਟਰ ਆ ਰੂਸ਼ੈਨ ਤੇ ਮਹਿੰਦਰ ਪਾਲ ਮਹਿੰਦਰ ਰਾਮਪੁਰੀ ਜੀ ਨੇ ਅਨੁਵਾਦ ਕੀਤੀ ਹੋਈ ਆ। ਤੇ ਮੈਂ ਸੋਚਿਆ ਕਿ ਇਹ ਵਾਲੀ ਆਪਾਂ ਪੜ੍ਹ ਕੇ ਦੇਖਦੇ ਹਾਂ। ਤੇ ਇਹ ਕਿਤਾਬ ਲਿਆਂਦੀ ਸੀ ਸਿਹਤ ਤੇ ਇਨਕਲਾਬ। ਤੇ ਉਹਦੇ ਨਾਲ ਹੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਤੇ ਫਿਰ ਮਿਲਾਂਗੇ ਨਵੇਂ ਸਫ਼ਰ 'ਚ ਤੇ ਨਵੀਂ ਜਾਣਕਾਰੀ ਦੇ ਨਾਲ। ਤੇ ਜੇ ਤੁਸੀਂ ਵੀਡੀਓ ਐਂਡ ਤੱਕ ਦੇਖੀ ਹੈ, thank you, ਧੰਨਵਾਦ ਹੈ ਤੁਹਾਡਾ। ਤੇ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਿਓ ਤੇ ਆਪਣਾ ਐਕਸਪੀਰੀਅੰਸ ਤੁਸੀਂ ਸ਼ੇਅਰ ਕਰ ਸਕਦੇ ਹੋ। Thank you, ਧੰਨਵਾਦ।